ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਦਿਨਾਂ ਤੋਂ ਆਪਾਂ ਵਿਸ਼ਾ ਵਿਚਾਰ ਰਹੇ ਹਾਂ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ ਆਦਿ ਸ਼ਬਦ ਜਿਹੜੇ ਨੇ ਇਹ ਕਿਸ ਦੇ ਵਾਸਤੇ ਵਰਤੇ ਗਏ ਨੇ, ਕਿਸ ਸੰਦਰਭ 'ਚ ਆਉਂਦੇ ਨੇ, ਕੌਣ ਅਸਲ ਦੇ ਵਿੱਚ ਸੰਤ ਹੈ, ਕੌਣ ਸਾਧ ਹੈ, ਕੌਣ ਮਹਾਂਪੁਰਖ ਹੈ। ਔਰ ਅੱਜ ਅਸੀਂ ਇਸ ਦੇ ਆਖਰੀ ਪੜਾਅ ਤੇ ਪਹੁੰਚ ਗਏ ਹਾਂ ਜੋ ਗੁਰਬਾਣੀ ਦੇ ਪ੍ਰਮਾਣ ਨੇ ਆਖਰੀ ਨੇ ਇਸ ਵਿਸ਼ੇ ਦੇ ਉੱਤੇ। ਔਰ ਅਖੀਰ ਦੇ ਵਿੱਚ ਅਸੀਂ ਸਤਿਗੁਰੂ ਕੋਲੋਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਮ ਤੌਰ 'ਤੇ ਅਸੀਂ ਕਿਸੇ ਦਾ ਪਹਿਰਾਵਾ ਦੇਖ ਕੇ ਵੀ ਚਿੱਟਾ ਚੋਲਾ ਪਾਇਆ, ਗੋਲ ਪੱਗ ਬੰਨੀ, ਲੱਤਾਂ ਨੰਗੀਆਂ ਨੇ, ਉਹਨੂੰ ਸੰਤ ਸਮਝ ਲੈਂਦੇ ਹਾਂ, ਉਹਨੂੰ ਮੱਥੇ ਟੇਕਣੇ ਸ਼ੁਰੂ ਕਰ ਦਿੰਦੇ ਹਾਂ, ਉੱਤੇ ਵਿਸ਼ਵਾਸ ਲੈ ਆਉਂਦੇ ਹਾਂ। ਕੀ ਵਾਕਿਆ ਹੀ ਕੋਈ ਪਹਿਰਾਵਾ ਪਾਉਣ ਨਾਲ ਸੰਤ ਬਣ ਜਾਂਦਾ? ਕੋਈ ਪਹਿਰਾਵਾ ਪਾਉਣ ਨਾਲ ਮਹਾਂਪੁਰਖ ਬਣ ਜਾਂਦਾ? ਇਹ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦਾ ਪਹਿਲਾ ਪ੍ਰਮਾਣ ਗੁਰੂ ਨਾਨਕ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਇੱਕ ਬੜੀ ਖਾਸ ਕਿਰਿਆ ਜਿਹੜੀ ਇਸ ਧੰਦੇ ਦੇ ਵਿੱਚ ਚੱਲ ਰਹੀ ਹੈ, ਉਹਦੇ ਵੱਲ ਸਤਿਗੁਰੂ ਸਾਡਾ ਧਿਆਨ ਦਿਵਾਉਂਦੇ ਨੇ। ਕੁਲਹਾਂ ਦਿੰਦੇ ਬਾਵਲੇ, ਲੈਂਦੇ ਵਾਢੇ ਨਿਲੱਜ, ਚੂਹਾ ਖੁੱਡ ਨਾ ਮਾਵਈ, ਤਿੱਕਲ ਬੰਨੈ ਛੱਜ, ਦੇਣ ਦਵਾਈ ਸੇ ਮਰੈ, ਜਿਨ ਕੋ ਦੇਣ ਸੇ ਜਾਹੇ, ਨਾਨਕ ਹੁਕਮ ਨਾ ਜਾਪਈ, ਕਿੱਥੇ ਜਾਏ ਸਮਾਹੇ। ਕੁਲਹਾਂ ਦਿੰਦੇ ਬਾਵਲੇ, ਜਿਸ ਲਈ ਕੋਈ ਇੱਕ ਸਾਧ ਮਰਦਾ ਹੈ ਤੇ ਫਿਰ ਉਹਦੀ ਪੱਗ ਦਿੱਤੀ ਜਾਂਦੀ ਦੂਜੇ ਨੂੰ, ਜੀ ਹੁਣ ਇਹ ਸੰਤ ਮਹਾਰਾਜ ਬਣ ਗਏ। ਉਹਦੀ ਗੱਦੀ ਦਾ ਵਾਰਸ ਬਣਾਉਣ ਦੇ ਵਾਸਤੇ ਇੱਕ ਸਿਸਟਮ ਬਣਾਇਆ ਜੀ, ਇਹ ਪੱਗ ਉਹਦੀ ਜਿਹੜੀ ਹੈ ਉਹਨੂੰ ਦੇਣੀ ਹੈ। ਉਹ ਕਹਿੰਦੇ, ਸਤਿਗੁਰੂ ਕਹਿੰਦੇ ਨੇ ਕਿ ਇਹੋ ਜਿਹੇ ਜਿਹੜੇ ਕੁਲਹੇ ਦੇਣ ਵਾਲੇ ਨੇ, ਪੱਗਾਂ ਦੇਣ ਵਾਲੇ ਨੇ, ਇਹ ਬੜੇ ਬੇਸ਼ਰਮ ਲੋਕ ਨੇ। ਲੈਂਦੇ ਦੇਣ ਵਾਲੇ ਬਾਵਲੇ ਨੇ, ਮੂਰਖ ਨੇ, ਪਾਗਲ ਨੇ, ਤੇ ਲੈਣ ਵਾਲੇ ਬੜੇ ਬੇਸ਼ਰਮ ਲੋਕ ਨੇ। ਲੈਂਦੇ ਵੱਢ ਨਿਲੱਜ, ਦਿੰਦੇ ਬਾਵਲੇ ਤੇ ਲੈਂਦੇ ਵੱਢ ਨਿਲੱਜ। ਸਤਿਗੁਰੂ ਕਹਿੰਦੇ ਨੇ ਤੇ ਇਸ ਤਰ੍ਹਾਂ ਚੂਹਾ ਖੁੱਡ ਨਾ ਮਾਵਈ, ਤਿੱਕਲ ਬੰਨੈ ਛੱਜ। ਚੂਹੇ ਦੀ ਖੁੱਡ ਜਿਹੜੀ ਹੈ ਪਤਲੀ ਜਿਹੀ ਹੁੰਦੀ ਹੈ, ਤੇ ਜੇ ਪਿੱਛੇ ਉਹਦੇ ਨਾਲ ਛੱਜ ਬੰਨ੍ਹ ਦਿਓ ਤੇ ਉਹ ਆਪ ਵੀ ਜਿਹੜਾ ਉਹ ਖੁੱਡੇ 'ਚ ਨਹੀਂ ਵੜ ਸਕਦਾ, ਆਪ ਵੀ ਖੁੱਡੇ 'ਚ ਵੜਨੋਂ ਜਿਹੜਾ ਰਹਿ ਜਾਂਦਾ। ਭਾਵ ਇਹ ਲੋਕ ਜਿਹੜੇ ਨੇ ਇਸ ਤਰ੍ਹਾਂ ਕਰਕੇ ਆਪਣਾ ਜੀਵਨ ਹੀ ਬਰਬਾਦ ਕਰ ਲੈਂਦੇ ਨੇ, ਅਕਾਲ ਪੁਰਖ ਦੀ ਦਰ ਤੇ ਪ੍ਰਵਾਨ ਨਹੀਂ ਹੋ ਸਕਦੇ ਕਦੀ। ਔਰ ਸਤਿਗੁਰੂ ਕਹਿੰਦਾ ਦੇਣ ਦਵਾਈ ਸੇ ਮਰੈ, ਜਿਨ ਕੋ ਦੇਣ ਸੇ ਜਾਹੇ। ਜਿਨ੍ਹਾਂ ਨੂੰ ਇਹ ਅਸੀਸਾਂ ਦਿੰਦੇ ਫਿਰਦੇ ਨੇ, ਜਿਨ੍ਹਾਂ ਨੂੰ ਇਹ ਕਹਿੰਦੇ ਫਿਰਦੇ ਨੇ ਕਿ ਆ ਸਾਡੇ ਬਚਨ ਜਿਹੜੇ ਨੇ ਪੂਰੇ ਹੋ ਜਾਣਗੇ, ਮੈਂ ਤੇਰੇ ਵਾਸਤੇ ਜਿਹੜੀ ਅਰਦਾਸ ਕਰ ਦਿੱਤੀ ਏ, ਸਤਿਗੁਰੂ ਕਹਿੰਦੇ ਉਹ ਵੀ ਮਰ ਜਾਂਦੇ ਨੇ, ਤੇ ਜਿਹੜੇ ਇਹਨਾਂ ਕੋਲੋਂ ਲੈਂਦੇ ਫਿਰਦੇ ਨੇ ਦੁਆਵਾਂ, ਉਹ ਵੀ ਮਰ ਜਾਂਦੇ ਨੇ। ਨਾਨਕ ਹੁਕਮ ਨਾ ਜਾਪਈ, ਕਿੱਥੇ ਜਾਹੇ ਸਮਾਹੇ। ਔਰ ਕੋਈ ਪਤਾ ਨਹੀਂ ਕਿੱਥੇ ਜਾ ਕੇ ਮੁੜ ਕੇ ਇਹਨਾਂ ਨੂੰ ਕੀ ਟਿਕਾਣਾ ਮਿਲਦਾ।
ਔਰ ਜਿਹੜੇ ਆਮ ਇੱਕ ਮਨੁੱਖਾਂ ਵਰਗੇ ਨੇ, ਉਹਨਾਂ ਕੋਲ ਜਾ ਕੇ ਤੁਸੀਂ ਦੁਆਵਾਂ ਮੰਗਦੇ ਫਿਰਦੇ ਹੋ, ਉਹਨਾਂ ਕੋਲੋਂ ਬਖਸ਼ਿਸ਼ਾਂ ਮੰਗਦੇ ਫਿਰਦੇ ਹੋ, ਕੀ ਤੁਹਾਡੀ ਸਿਆਣਪ ਹੈ? ਅਗਲਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਜਿਹਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਅਭਿਆਗਤ ਇਹ ਨਾ ਆਖੀਐ ਜਿਨ ਕੈ ਮਨ ਮੈਂ ਭਰਮ, ਤਿਨ ਕੈ ਦਿੱਤੈ ਨਾਨਕਾ ਤੇਹੋ ਜਿਹਾ ਧਰਮ। ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਦੇ ਆਪਣੇ ਮਨ ਦੇ ਵਿੱਚ ਹੀ ਭਰਮ ਹੈ, ਜਿਨ ਕੈ ਮਨ ਮੈਂ ਭਰਮ, ਅਭਿਆਗਤ ਇਹ ਨਾ ਆਖੀਐ, ਇਹਨਾਂ ਨੂੰ ਸੰਤ ਸਾਧ ਨਾ ਸਮਝ ਲਓ, ਇਹਨਾਂ ਦੇ ਮਗਰ ਨਾ ਐਵੇਂ ਤੁਰ ਪਾਓ, ਇਹ ਆਪ ਭਰਮਾਂ 'ਚ ਡੁੱਬੇ ਹੋਏ ਨੇ, ਇਹਨਾਂ ਨੂੰ ਆਪਣੇ ਪੱਲੇ ਹੀ ਕੁਝ ਨਹੀਂ ਇਹਨਾਂ ਦੇ। ਔਰ ਜਿਹੜੇ ਇਹਨਾਂ ਲੋਕਾਂ ਨੂੰ ਇਹ ਮਾਇਆ ਭੇਟ ਕਰਦੇ ਫਿਰਦੇ ਨੇ, ਵੱਡੀਆਂ ਵੱਡੀਆਂ ਕਾਰਾਂ ਭੇਟ ਕਰਦੇ ਫਿਰਦੇ ਨੇ, ਹੋਰ ਪਤਾ ਨਹੀਂ ਕੀ ਕੀ ਕੁਝ ਭੇਟ ਕਰਦੇ ਨੇ, ਸਤਿਗੁਰੂ ਨੇ ਤਿੰਨ ਕੇ ਦਿੱਤੇ ਨਾਨਕਾ ਤੇ ਇਹੋ ਜਿਹਾ ਧਰਮ, ਉਹੋ ਜਿਹਾ ਹੀ ਧਰਮ ਉਹਨਾਂ ਦਾ ਬਣਨਾ। ਜਿਹੜੇ ਜਿਨ੍ਹਾਂ ਦੇ ਆਪਣੇ ਪੱਲੇ ਕੁਝ ਨਹੀਂ, ਉਹਨਾਂ ਨੂੰ ਜਾ ਕੇ ਭੇਟਾਵਾਂ ਕਰ ਰਹੇ ਨੇ ਔਰ ਸਮਝ ਰਹੇ ਨੇ ਕਿ ਮੈਂ ਧਰਮ ਦਾ ਕੰਮ ਕੀਤਾ। ਅੱਜ ਤੁਸੀਂ ਵੇਖ ਲਓ ਵੀ ਉਹਨਾਂ ਕਿਹੜਾ ਧਰਮ ਖੱਟਿਆ। ਆਖਰੀ ਪ੍ਰਮਾਣ ਬਾਬਾ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ। ਬਾਬਾ ਕਬੀਰ ਜੀ ਨੇ ਤੇ ਸਾਰੇ ਹੀ ਭਰਮ ਕੱਢ ਦਿੱਤੇ ਨੇ ਬੜੇ ਸਪਸ਼ਟ ਲਫ਼ਜ਼ਾਂ 'ਚ। ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ, ਐਸੇ ਸੰਤ ਨਾ ਮੋਕੋ ਭਾਵੈ ਡਾਲਾ ਸਿਉ ਪੇੜਾ ਗਟਕਾਵੈ। ਗੱਜ ਸਾਢੇ ਤੈ ਤੈ ਧੋਤੀਆਂ, ਅਸਲ ਦੇ ਵਿੱਚ ਇਹ ਰਹਾਉ ਦੀ ਪੰਕਤੀ ਹੈ, ਇਹਨੂੰ ਆਧਾਰ ਬਣਾ ਕੇ ਹੀ ਸਾਰੇ ਵਿਸ਼ੇ ਨੂੰ ਸਮਝਣਾ ਚਾਹੀਦਾ ਹੈ। ਬਾਬਾ ਕਬੀਰ ਜੀ ਕਹਿੰਦੇ ਨੇ ਆਹ ਜਿਹੜੇ ਪਹਿਰਾਵਾ ਪਾਈ ਫਿਰਦੇ ਨੇ ਖਾਸ, ਇਹ ਕੋਈ ਸੰਤ ਨਹੀਂ, ਮੈਨੂੰ ਨਹੀਂ ਇਹ ਚੰਗੇ ਲੱਗਦੇ, ਐਸੇ ਸੰਤ ਨਾ ਮੋਕੋ ਭਾਵੇਂ। ਇਹਨਾਂ ਦਾ ਅਸਲ 'ਚ ਕਰਮ ਕੀ ਹੈ? ਇਹਨਾਂ ਨੇ ਭੇਖ ਬਣਾਇਆ ਹੋਇਆ, ਅਸਲੀ ਇਹਨਾਂ ਦਾ ਕਰਮ ਇਹ ਹੈ ਡਾਲਾ ਸਿਓ ਪੇੜਾ ਗਟਕਾਵੈ, ਦਰਖਤ ਸ਼ਾਖਾ ਸਮੇਤ ਖਾ ਜਾਂਦੇ ਨੇ, ਉਹਨੂੰ ਹਜਮ ਕਰ ਜਾਂਦੇ ਨੇ। ਭਾਵ ਜਿਹੜਾ ਇਹਨਾਂ ਦੇ ਡਿੱਕੇ ਚੜ੍ਹਦੇ ਉਹਦਾ ਤਾਂ ਕੁਨਬਾ ਦਾ ਕੁਨਬਾ ਛਕ ਜਾਂਦੇ ਨੇ, ਉਹ ਤਾਂ ਸਮਝ ਲਓ ਉਹਦੇ ਪੱਲੇ ਬਾਕੀ ਰਹਿਣਾ ਹੀ ਕੁਛ ਨਹੀਂ। ਅਸਲੀ ਕਰਮ ਇਹਨਾਂ ਦਾ ਇਹ ਹੈ। ਔਰ ਬਾਬਾ ਕਬੀਰ ਜੀ ਨੇ ਫਿਰ ਉਹਨਾਂ ਦੇ ਪਹਿਰਾਵੇ ਔਰ ਉਹਨਾਂ ਦੀ ਪਹਿਚਾਣ ਸਾਨੂੰ ਕਰਾਈ ਹੈ। ਕਿਹਨਾਂ ਦੀ ਗੱਲ ਮੈਂ ਕਰ ਰਿਹਾ? ਗੱਡ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਜਿਨ੍ਹਾਂ ਨੇ ਸਾਢੇ ਤਿੰਨ ਤਿੰਨ ਗਜ਼ ਦੀਆਂ ਦੋ ਧੋਤੀਆਂ ਲਪੇਟੀਆਂ ਹੋਈਆਂ ਨੇ ਤੇ ਗਲੇ ਦੇ ਵਿੱਚ ਤਿੰਨ ਤੰਦਾਂ ਵਾਲਾ ਜਨੇਊ ਪਾਇਆ ਹੋਇਆ, ਭਾਵ ਬ੍ਰਾਹਮਣ, ਬ੍ਰਾਹਮਣ ਤਿੰਨ ਤੰਦਾਂ ਵਾਲਾ ਜਨੇਊ ਪਾਉਣ ਦਾ ਅਧਿਕਾਰੀ ਹੈ। ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਜਿਨ੍ਹਾਂ ਨੇ ਗਲੇ ਦੇ ਵਿੱਚ ਮਾਲਾ ਪਾਈਆਂ ਹੋਈਆਂ ਤੇ ਹੱਥਾਂ 'ਚ ਲੋਟੇ ਫੜੇ ਹੋਏ ਨੇ, ਚ ਲਿਸ਼ਕਦੇ ਹੋਏ ਲੋਟੇ, ਜਿਨ੍ਹਾਂ ਨੇ ਭੇਖ ਬਣਾਇਆ ਹੋਇਆ। ਬਾਬਾ ਕਬੀਰ ਜੀ ਕਹਿੰਦੇ ਨੇ ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਇਹਨਾਂ ਦਾ ਪਹਿਰਾਵਾ ਵੇਖ ਕੇ ਇਹਨਾਂ ਨੂੰ ਕਿਤੇ ਸੰਤ ਨਾ ਸਮਝ ਲਿਆ ਜੇ, ਪਰਮਾਤਮਾ ਦੇ ਭਗਤ ਨਾ ਸਮਝ ਲਿਆ ਜੇ, ਇਹ ਬਨਾਰਸ ਦੇ ਠੱਗ ਨੇ, ਇਹਨਾਂ ਨੇ ਭੇਖ ਬਣਾਇਆ ਹੋਇਆ ਤੁਹਾਨੂੰ ਠੱਗਣ ਵਾਸਤੇ, ਤੁਹਾਨੂੰ ਲੁੱਟਣ ਦੇ ਵਾਸਤੇ। ਅੱਜ ਕੀ ਬਦਲਿਆ ਸਿੱਖ ਕੌਮ ਦੇ ਵਿੱਚ?
ਸਿਰਫ ਪਹਿਰਾਵਾ ਬਦਲ ਗਿਆ, ਧੋਤੀਆਂ ਦੀ ਜਗ੍ਹਾ ਦੇ ਉੱਤੇ ਲੰਬਾ ਚੋਲਾ ਆ ਗਿਆ, ਮੱਥੇ ਤਿਲਕ ਦੀ ਜਗ੍ਹਾ ਦੇ ਉੱਤੇ ਗੋਲ ਪੱਗਾਂ ਆ ਗਈਆਂ, ਲੱਤਾਂ ਨੰਗੀਆਂ, ਤੇ ਬਸ ਇਹੀ ਪਹਿਰਾਵਾ ਹੀ ਪਹਿਚਾਣ ਬਣ ਗਿਆ। ਤੇ ਜਿਹਨੂੰ ਵੇਖ ਕੇ ਲੋਕੀ ਜਿਹੜੇ ਨੇ ਮੂਰਖ ਬਣੀ ਜਾਂਦੇ ਨੇ, ਮੱਥੇ ਟੇਕੀ ਜਾਂਦੇ ਨੇ, ਸਤਿਕਾਰ ਕਰੀ ਜਾਂਦੇ ਨੇ। ਹੁਣ ਅਸੀਂ ਗੁਰਬਾਣੀ ਦੇ ਆਧਾਰ ਦੇ ਉੱਤੇ ਸਾਰੀ ਗੱਲ ਸਮਝ ਲਈਏ ਤੇ ਗੁਰ ਗੁਰਬਾਣੀ ਸਿਰਫ ਗੁਰੂ ਨੂੰ ਸੰਤ ਕਹਿੰਦੀ ਹੈ, ਗੁਰੂ ਨੂੰ ਸਾਧ ਕਹਿੰਦੀ ਹੈ, ਗੁਰੂ ਨੂੰ ਮਹਾਂਪੁਰਖ ਕਹਿੰਦੀ ਹੈ, ਗੁਰੂ ਨੂੰ Brahmgiani ਕਹਿੰਦੀ ਹੈ। ਅਸੀਂ ਜਿਨ੍ਹਾਂ ਲੋਕਾਂ ਪਿੱਛੇ ਤੁਰੇ ਫਿਰਦੇ ਹਾਂ, ਉਹਨਾਂ ਦੇ ਵਾਸਤੇ ਤਾਂ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਗ੍ਹਾ ਹੀ ਕੋਈ ਨਹੀਂ, ਕੋਈ ਸਥਾਨ ਹੀ ਕੋਈ ਨਹੀਂ। ਜੇ ਹੈ ਸਥਾਨ ਤੇ ਇਹੀ ਹੈ ਜਿਹੜਾ ਬਾਬਾ ਕਬੀਰ ਜੀ ਨੇ ਅਖੀਰ ਤੇ ਸਾਨੂੰ ਦੱਸਿਆ, ਹੋਏ ਹਰ ਕੇ ਸੰਤ ਨਾ ਆਖੀਐ ਬਾ ਨਾਰਦ ਠੱਗ। ਅਸੀਂ ਇਹਨਾਂ ਠੱਗਾਂ ਮਗਰ ਲੱਗਣਾ ਹੈ ਜਾਂ ਗੁਰੂ ਦੀ ਬਾਣੀ ਪੜ੍ਹ ਕੇ, ਵਿਚਾਰ ਕੇ, ਸਮਝ ਕੇ ਆਪਣਾ ਜੀਵਨ ਸਫਲਾ ਕਰਨਾ ਹੈ, ਇਹ ਨਿਰਣਾ ਅਸੀਂ ਕਰਨਾ ਹੈ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।